ਇਹ ਹੈ ਸਮਰਾਲਾ ਦੇ ਪਿੰਡ ਵੜੈਚਾਂ ਦੀ ਰਹਿਣ ਵਾਲੀ ਸੰਦੀਪ ਕੌਰ, ਜੋ ਕਿ ਇਹਨੇ ਦਿਨੀ ਨਾ ਸਗੋਂ ਆਪਣੇ ਪਿੰਡ ਸਗੋਂ ਆਪਣੇ ਪਿਓ ਥਾਣੇਦਾਰ ਦਵਿੰਦਰ ਸਿੰਘ ਗਰਚਾ ਹੋਰਾਂ ਲਈ ਵੀ ਫਖਰ ਦੀ ਵਜ੍ਹਾ ਬਣੀ ਹੈ, ਜਿਸ ਦੇ ਬਾਰੇ ਸੁਣ ਕੇ ਤੁਸੀਂ ਵੀ ਵਾਹ ਵਾਹ ਕਰ ਉੱਠੋਗੇ। ਦਰਅਸਲ ਸੰਦੀਪ ਕੌਰ ਹੋਰਾਂ ਨੌਜਵਾਨ ਮੁੰਡੇ ਕੁੜੀਆਂ ਵਾਂਗ ਪਰਾਏ ਮੁਲਕ 'ਚ ਪੜ੍ਹਾਈ ਕਰਨ ਗਈ ਸੀ, ਜਿੱਥੇ ਸਖਤ ਮਿਹਨਤ ਕਰਕੇ ਸੰਦੀਪ ਕੌਰ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਚੁੱਕੀ ਹੈ, ਜਿਸ ਦੀ ਖੁਸ਼ੀ ਵਿੱਚ ਸੰਦੀਪ ਕੌਰ ਦੇ ਪਿਓ ਗਰਚਾ ਹੋਰਾਂ ਦਾ ਵੱਡੇ ਅਫਸਰਾਂ ਵੱਲੋਂ ਗਲ 'ਚ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦਵਿੰਦਰ ਸਿੰਘ ਗਰਚਾ ਹੋਰਾਂ ਨੇ ਕਿਹਾ ਕਿ ਮੈਨੂੰ ਆਪਣੀ ਬੇਟੀ ਤੇ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ।
ਮੇਰਾ ਨਾਮ ਏ ਐਸ ਏ ਦਵਿੰਦਰ ਸਿੰਘ ਆ ਜੀ, ਥਾਣਾ ਸਮਰਾਲਾ ਮੈਂ ਪੋਸਟਿੰਗ ਆ, ਪਿੰਡ ਮੇਰਾ ਢਾਇਚਾ। ਮੇਰੀ ਬੇਟੀ ਸਟੱਡੀ ਬੇਸ ਤੇ ਸੰਦੀਪ ਕੌਰ ਬਾਹਰ ਕੈਨੇਡਾ ਗਈ ਸੀ। ਮੇਰੇ ਤਿੰਨੋਂ ਬੱਚੇ ਕੈਨੇਡਾ ਵਿੱਚ ਸੈਟਲ ਨੇ। ਛੋਟੀ ਬੇਟੀ ਆ ਮੇਰੀ, ਜਿਹਨੇ ਪੁਲਿਸ ਦੇ ਵਿੱਚ ਜੁਆਇਨ ਕੀਤਾ। ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ। ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ ਪੀ ਆਰ ਤੋਂ ਬਾਅਦ ਪੁਲਿਸ ਮਹਿਕਮਾ ਜੁਆਇਨ ਕੀਤਾ। ਫਿਰ ਛੇ ਮਹੀਨੇ ਦੀ ਟ੍ਰੇਨਿੰਗ ਕੀਤੀ। ਛੇ ਮਹੀਨੇ ਟ੍ਰੇਨਿੰਗ ਤੋਂ ਬਾਅਦ ਜਦ ਉਹਦੀ ਪਾਸਪੋਰਟ ਪਰੇਡ ਸੀ, ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ। ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀ ਪਾ ਕੇ ਉੱਥੇ ਗਿਆ ਤੇ ਵਰਦੀ ਪਾ ਕੇ ਮੇਰੀ ਬੇਟੀ ਕੈਨੇਡਾ ਪੁਲਿਸ ਦੀ ਤੇ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਅਸੀਂ ਇਕੱਠਿਆਂ ਪਰੇਡ ਕੀਤੀ ਤੇ ਇਕੱਠਿਆਂ ਮਸ- ਮਾਣ ਮਹਿਸੂਸ ਹੋਇਆ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਪੁਲਿਸ ਨੇ ਸਲੂਟ ਮਾਰਿਆ ਤੇ ਉਹਦਾ ਜੁਆਇਨਿੰਗ ਲੈਟਰ ਲੈ ਕੇ ਅਸੀਂ ਮੈਂ ਉਸ ਨੂੰ ਬਾਰਾਂ ਤਰੀਕ ਨੂੰ ਕੈਨੇਡਾ ਥਾਣੇ ਜੁਆਇਨ ਕਰਾ ਕੇ ਆਇਆ ਜੀ।
ਕਿਹੜੇ ਸਾਲ ਚ ਕੁੜੀ ਗਈ ਸੀ ਬਾਹਰ?
ਮੇਰੀ ਬੇਟੀ ਦੋ ਹਜ਼ਾਰ ਸਤਾਰਾਂ ਵਿੱਚ ਗਈ ਸੀ ਜੀ ਸਟੱਡੀ ਬੇਸ ਤੇ ਬਾਹਰ।
ਮੇਰਾ ਨਾਂ ਪਰਮਜੀਤ ਕੌਰ ਆ, ਮੇਰੀ ਬੇਟੀ ਦਾ ਨਾਂ ਸੰਦੀਪ ਕੌਰ। ਉਹ ਦੋ ਹਜ਼ਾਰ ਸਤਾਰਾਂ ਸਟੱਡੀ ਬੇਸ 'ਤੇ ਕੈਨੇਡਾ ਗਏ। ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ। ਫਿਰ ਉਹਨਾਂ ਨੇ ਓ ਪੀ ਪੀ ਪੁਲਿਸ ਦੀ ਟ੍ਰੇਨਿੰਗ ਲਈ। ਛੇ ਮਹੀਨੇ ਟ੍ਰੇਨਿੰਗ ਲੈਣ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿਵੇਂ ਸੀਗਾ ਉੱਥੇ ਉਹ ਕਰਿਆ। ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ, ਜਾਣੀ ਰੈਂਕ ਮਤਲਬ ਡਿਊਟੀ ਜੁਆਇਨ ਕਰਨੀ ਸੀ, ਉਹਨਾਂ ਨੇ ਆਪਣੇ ਪਾਪਾ ਨੂੰ ਇੱਧਰੋਂ ਬੁਲਾਇਆ। ਸਾਨੂੰ ਬਹੁਤ ਮਾਣ ਦੀ ਗੱਲ ਹੈ, ਮੇਰੀ ਬੇਟੀ ਉੱਥੇ ਓ ਪੀ ਪੁਲਿਸ 'ਚ ਭਰਤੀ ਹੋਈ ਅਤੇ ਮੇਰੇ ਪਤੀ ਜੋ ਇੱਥੇ ਪੰਜਾਬ ਪੁਲਿਸ ਸੀ। ਉੱਥੇ ਜਾ ਕੇ ਦੋਹਾਂ ਜਾਣਿਆਂ ਨੇ ਇਕੱਠਿਆਂ ਨੇ ਪਰੇਡ ਵੀ ਕਰੀ। ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ 'ਤੇ। ਮੇਰੇ ਇਹੀ ਅਰਦਾਸ ਆ, ਸਭ ਦੇ ਬੱਚੇ ਹੀ ਇੱਕ ਤਰ੍ਹਾਂ ਸਫਲ ਹੋਣ। ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ 'ਤੇ ਮਾਣ ਹੋਣਾ ਚਾਹੀਦਾ ਏ।
ਉਧਰ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਨੇ ਸੰਦੀਪ ਕੌਰ ਬਾਰੇ ਜੋ ਕਿਹਾ, ਉਹ ਸੁਣ ਕੇ ਦਵਿੰਦਰ ਸਿੰਘ ਹੋਰਾਂ ਦਾ ਮਾਣ ਦੇ ਨਾਲ ਸੀਨਾ ਚੌੜਾ ਹੋ ਗਿਆ।
ਇਹ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਗਰਚਾ ਜੀ, ਸਮਰਾਲੇ ਥਾਣੇ ਪੋਸਟਿੰਗ ਹੈ। ਇਹਨਾਂ ਦੀ ਬੇਟੀ ਹੈ ਸੰਦੀਪ ਕੌਰ, ਸਾਡੀ ਆਪਣੀ ਬੇਟੀ ਹੈ, ਸਾਡੇ ਆਪਣੇ ਪਰਿਵਾਰ ਨਾਲ। ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਇਹ ਬੱਚੀ ਨੇ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ, ਆਪਣੇ ਫਾਦਰ ਦਾ, ਸਾਡੇ ਪੁਲਿਸ ਪਰਿਵਾਰ ਦਾ ਜਿਹੜਾ ਨਾਮ ਉੱਚਾ ਕੀਤਾ ਹੈ। ਇਸ ਤੋਂ ਬਿਨਾਂ ਮੈਂ ਇਹ ਵੀ ਗੱਲ ਦੱਸਣੀ ਚਾਹੁੰਦਾ, ਇਹ ਬੇਟੀ ਨੇ ਉੱਥੇ ਆਲ ਓਵਰ ਥਰਡ ਪੋਜੀਸ਼ਨ ਲਈ ਹੈ। ਅੰਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ ਹੈ ਬੱਚੀ।
ਤੇ ਉਦੋਂ ਬਹੁਤ ਹੀ ਜਿਹੜੀ ਰੋਮਾਂਚਕ ਗੱਲ ਸੀ, ਜਦੋਂ ਸਾਡੇ ਥਾਣੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਹਦੀ ਪਾਸਪੋਰਟ ਪਰੇਡ ਤੇ, ਜਦੋਂ ਇਹਨਾਂ ਨੇ ਯੂਨੀਫਾਰਮ ਉੱਥੇ ਕਮਿਸ਼ਨਰ ਸਾਹਿਬ ਨੂੰ ਮਿਲੇ, ਸਲੂਟ ਮਾਰਿਆ ਤੇ ਇਹਨਾਂ ਦੀ ਬੇਟੀ ਇਹਨਾਂ ਨੂੰ ਦੇ ਗਲ ਲੱਗ ਕੇ ਮਿਲੀ ਆ। ਇਹ ਤੋਂ ਵੱਡੀ ਮਾਣ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ ਲਈ।
ਸੋ ਸੰਦੀਪ ਕੌਰ ਨੇ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਕੇ ਆਪਣੇ ਮਾਪਿਆਂ ਦੇ ਨਾਲ-ਨਾਲ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਸੋ ਨੌਜਵਾਨ ਪੀੜ੍ਹੀ ਨੂੰ ਅਜਿਹੀਆਂ ਧੀਆਂ ਤੋਂ ਪ੍ਰੇਰਣਾ ਲੈ ਕੇ ਜ਼ਿੰਦਗੀ 'ਚ ਅੱਗੇ ਵਧਣਾ ਚਾਹੀਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।